ਰਾਜਾ ਬੋਲੋ।
ਫੜਾ ਹੋ ਜਾਓ, ਲੱਕ ਦੇ ਮਾਰੂ ਡੰਡਾ।
ਲੋ ਵੀ ਆਪਾਂ ਅੱਜ ਇਹਨਾਂ ਬੱਚਿਆਂ ਵਾਸਤੇ ਜਿਹੜੀ ਗੇਮ ਲੈ ਕੇ ਆ, ਸਾਰਿਆਂ ਵਾਸਤੇ, ਉਹਦਾ ਉਹਨਾਂ ਵਾਸਤੇ ਵੀ ਹੈ। ਤੇ ਇੱਥੋਂ ਇਹਨਾਂ ਦੀ ਅੱਖਾਂ ਬੰਨਾਂਗੇ ਆਪਾਂ, ਠੀਕ ਆ? ਉਹ ਜਿਹੜੀ ਗੇਂਦ ਹੈਗੀ ਡੰਡੇ ਨਾਲ ਇਹਨੇ ਬਾਹਰ ਕੱਢਣੀ ਹੈ। ਚਲੋ ਸਟਾਰਟ ਕਰੋ ਵੀ।
ਅੱਖਾਂ ਵਿੱਚ ਲਓ। ਦੇਖੀ ਬੰਦੇ ਸਹੀ ਹੈ।
ਚਲੋ ਸਟਾਰਟ।
ਚੱਲ ਬਈ, ਦੇਖਾ, ਇੱਕ ਮਿੰਟ ਰੁਕ ਜਾ।
ਚੱਲ ਬਈ। ਚੱਲ ਬਈ।
ਇੱਥੇ ਇੱਥੇ ਇੱਧਰ ਖੜ ਜਾ।
ਹਾਂ।
ਗਲਤ ਹੋ ਗਿਆ ਬਈ ਉਹ।
ਹੈਂ?
ਉਹ ਸਹੀ ਤਾਂ ਭਾਗ ਗਿਆ।
ਹਾਂ, ਕਿੱਡੀ ਦੂਰ ਬਾਕੀ ਦੀ ਮੁੰਡਾ ਬਹੁਤ ਵਧੀਆ। ਚੱਲ ਚੱਲ ਵੀ ਕਹਾਣੀ ਦੀ ਬੰਨ ਹੁਣ।
ਛੋਟਾ।
ਓਏ ਪਹਿਲੀ ਨਾ ਬੋਲਿਆ ਕਰੋ ਚੰਗਾ, ਜਮਾਂ ਮਾਰ ਕੇ ਆਊਟ ਹੋ ਜਾ ਤੂੰ।
ਹਾਂ, ਜਿਹੜਾ ਪਹਿਲਾਂ ਨਹੀਂ ਬੋਲਣਾ ਕਿਸੇ ਨੇ, ਇਹ ਉਹ ਕੁਝ ਨਹੀਂ ਕਰਨਾ, ਠੀਕ ਹੈ?
ਵਗ ਜਾ ਕਰਨ ਦੋ, ਦੂਰ ਵਗ ਜਾ ਕਰਨ ਦੋ।
ਪਹਿਲਾਂ ਨਹੀਂ ਕਿਸੇ ਨੇ ਕੁਝ ਕਹਿਣਾ ਹੈਗਾ।
ਆ ਥੱਲੇ ਥੱਲੇ ਝਾਕ ਥੱਲੇ।
ਚੱਲ ਬਈ।
ਚੱਲ ਬਈ।
ਚੱਲ ਬਈ।
ਬੋਲਣਾ ਨਹੀਂ ਗਾ ਬਈ। ਉਹ ਖੜ ਜਾ, ਮੂੰਹ ਤੇ ਮਾਰੂ ਮੈਂ। ਕਿਹੜਾ ਬੋਲਿਆ?
ਨਹੀਂ ਹੈਗਾ, ਆਊਟ ਨਹੀਂ ਹੈਗਾ।
ਚੱਲ ਬਈ ਚੱਲ, ਆਊਟ ਨਹੀਂਗਾ।
ਬਾਹਰ ਕੱਢਦੇ ਜੇ ਬੋਲਿਆ ਕੋਈ ਥੋੜੇ ਜਿਹੇ।
ਆ ਡੰਡਾ ਪਹਿਲਾਂ ਫੜਾਇਆ ਕਰੋ।
ਇੱਥੇ ਰੱਖ।
ਆ ਜਿੱਤ ਗਿਆ।
ਇਹੋ ਲਾਈਨ ਦੇ ਲਾਈਨ ਦੇ ਉੱਤੋਂ ਦਾ ਕਿੰਨਾ ਚਿਰ ਤੁਰੀ ਗਿਆ।
ਇੰਨਾ ਕੁ ਤਾਂ ਕੱਸਾ ਜਾਊ।
ਨਾ ਥੱਲੋਂ ਨਾ ਦੇਖਿਆ ਵੀ, ਥੱਲੋਂ ਦੇਖਿਆ ਹੋਇਆ।
ਇੱਧਰ ਤਾਂ ਜਾ ਕੇ ਨਾ ਹੋਰੀ ਕੁਛ ਕਰੀ ਜਾਂਦਾ।
ਕਰਨਾ ਚੁੱਕ ਲਿਓ।
ਵਿੱਚ ਕਿਉਂ ਗਿਆ ਹਰੀ ਬਟਨ?
ਚੱਲ ਚੱਲ ਬਈ।
ਹੋਰ ਵੀ ਹੋਗੀ। ਆਊਟ
ਚੱਲ ਬਾਈ।
ਆਊਟ ਹੋਏ।
ਚੱਲ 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 ਚੱਲ, ਕਿੱਧਰ ਚੱਲਣਾ?
ਚੱਲ ਬਾਹਰ ਬਾਹਰ।
ਚੱਲ।
ਓਏ, ਪਹਿਲਾਂ ਜਿਹੜਾ ਪਹਿਲਾਂ ਮੈਨੂੰ ਲੱਫੜ ਪੈਣਾ, ਠੀਕ ਹੈ? ਉਹਨੂੰ ਚੀਜ਼ ਨਹੀਂ ਮਿਲਣੀ ਕੋਈ ਵੀ, ਆਪਾਂ ਬਾਈਕਾਟ ਕਰ ਦਾਂਗੇ, ਠੀਕ ਹੈ?
ਤੂੰ ਇੱਧਰ ਖੜ।
ਆਊਟ ਵਾਲੇ
ਦੋ ਵਾਰ ਚਾਰ ਦੋ ਨੂੰ ਕੁਛ ਨਹੀਂ ਮਿਲਦਾ।
ਨਾ।
ਇਹਦਾ ਤਾਂ ਨਹੀਂ ਬਸ।
ਜਿਹੜਾ ਬੋਲਿਆ, ਠੀਕ ਹੈ, ਉਹਨੂੰ ਪ੍ਰਾਈਜ਼ ਨਹੀਂ ਪੈਂਦੇ ਕੋਈ ਵੀ।
ਬੋਲਣਾ ਹੈਗਾ।
ਚੱਲ ਵੀ ਚੱਲ, ਸੈਕਿੰਡ ਵਾਲੇ ਵੀ ਕੱਢਾਂਗੇ ਆਪਾਂ। ਬਹੁਤ ਇੰਟਰਸਟ ਗੇਮ ਆ ਬਈ, ਲਾਈਕ ਤੇ ਕਮੈਂਟ ਸ਼ੇਅਰ ਕਰਦਿਆ ਕਰੋ ਹਨਾ ਵੀਰ ਬਣ ਕੇ, ਤੇ ਵਧੀਆ ਕਮੈਂਟ ਕਰਿਆ ਕਰੋ ਯਾਰ ਦੋਸਤੋ। ਇਹ ਨਾਲ ਜਿਹੜੇ ਬੱਚੇ ਤੇ ਅਸਰ ਵਧੀਆ ਪੈਂਦਾ ਨਾ, ਕਿਸੇ ਹੋਰ ਬਾਇਕ ਤਾਂ ਨਹੀਂ ਕਰਨਗੇ ਹਨਾ। ਉਹ ਲਾਈਨ 'ਚ ਖੜ, ਲਾਈਨ 'ਚ ਖੜ ਜਾ, ਕੋਈ ਰੌਲਾ ਨਹੀਂ ਪਾਉਣਾ ਸਾਰਿਆਂ ਨੂੰ ਤੇ ਨਾ।
ਓਏ ਖੜ ਜਾ।
ਚੱਲ ਬਾਈ।
ਪਰਾਂ ਜਾ, ਲਾ ਗੇਂਦ ਦੇ ਲਾ ਚੱਕ, ਉਧਰ ਜਾ ਤੂੰ।
ਆਊਟ ਹੈ,
ਚਲ ਇਹਨੂੰ ਮਾੜਾ ਉਹ ਕਰ ਦਾਂਗੇ, ਵੱਡਾ ਪ੍ਰਾਈਜ਼ ਦਾਂਗੇ ਮਾੜਾ। ਉਵੇਂ ਇੱਕ ਰੱਖ ਦੇ ਬਈ, ਆਪ ਹੀ ਆਪ ਹੀ ਮਾਰਿਆ ਕਰੂ, ਠੀਕ ਹੈ? ਇੱਥੋਂ ਫੜਨਾ ਨਹੀਂ ਕਿਸੇ ਨੂੰ।
ਤੂੰ ਬਲਦੇ ਵੇ
ਉੱਥੇ ਫੇਰ ਖੜਦਾ ਨਹੀਂ, ਗਾਹਾਂ ਤੁਰਿਆ ਜਾਂਦਾ ਹੈ।
ਨਾ ਫਿਰ ਕੋਈ ਨਹੀਂ ਤਾਂ ਉਹ ਆਪ ਦੇਖਣਗੇ, ਸੈੱਟ ਕਰਨਗੇ।
ਪੈ ਜਾਣ ਦੇ
ਆਪ ਹੀ ਅੱਖਾਂ ਬੰਨੀਆਂ ਵੀ ਕਿਵੇਂ ਕਰਨਗੇ ਸੈੱਟ।
ਫਿਰ ਇਹਦਾ ਫਾਇਦਾ ਕੀ ਹੋਇਆ ਜਦੋਂ ਆਪਣੀ ਚੀਟਿੰਗ ਕਰਵਾਤੀ? ਤਾਂ ਰੱਖ ਮੂੰਹ ਤੇ
ਇਹਨੂੰ ਨੌਲੇਜ ਵੀ ਵਧੀਆ ਮਿਲੂ ਨਾ ਵੀ ਕਿਵੇਂ ਗੱਲਬਾਤ ਆ। ਬਾਕੀ ਲਾਈਕ ਕਮੈਂਟ ਸ਼ੇਅਰ ਕਰਦਿਆ ਕਰੋ ਵੀਰ ਬਣ ਕੇ ਯਾਰ ਦੋਸਤੋ।
ਥੋੜਾ ਕੱਪੜਾ ਵੱਡਾ ਸਰਪੰਚ, ਤੇਰੇ ਵਾਲਾ ਪਰਨਾ ਛੋਟਾ ਹੋਏ।
ਆਹ ਦੇ ਦੂਜੇ ਹਲਕਾ ਭਰਨਾ ਦੇ ਯਾਰ।
ਲੈ
ਹਲਕੇ ਵਾਲੇ ਚ ਤਾਂ ਸਮਾਂ ਦੀ ਦਿਖੂਗਾ।
ਨਹੀਂ ਨਹੀਂ ਦਿਖਦਾ।
ਚੱਲ ਬਾਈ, ਛੱਡ ਦੇ ਬਲਦੇ, ਹੁਣ ਉਹ ਰੋਜ਼ ਛੱਡ ਦਿਆ ਕਰ ਬਸ।
ਆ ਫੜ, ਚੱਲ ਹਾਂ ਚੱਲ।
ਵੈਸੇ
ਚੱਲ ਬਈ,
ਚੱਲ ਬਾਹਰ।
ਕਿੱਧਰ ਲੰਘ ਦੀ ਗਾਹੀਂ ਓਏ?
ਚਲ ਇੱਧਰ ਸਾਈਡ ਤੇ ਹੋ, ਇਕੱਠੇ ਹੋ ਸਾਰੇ।
ਇੱਧਰ ਆ ਜਾ ਸਾਰੇ ਬਈ, ਇੱਧਰ ਆ ਜਾ, ਠੀਕ ਹੈ? ਕੱਲਾ ਉਹ ਖੜਾ ਝੋਟਾ ਫਸਟ ਬਿੰਦਰ ਹਨਾ,
ਰੁਕ ਜਾ ਰੁਕ ਜਾ,
ਦੇਖਦਾ ਸ਼ਾਇਰੀ ਕਰਦਾ, ਧਾਨ ਕਸ਼ਹਿਰੀ ਕਰਦਾ।
ਚਾਚਾ ਜੇ ਉਹ ਦੋ ਵਾਰੀ ਉਹ ਹਰ ਗਿਆ ਫਿਰ ਨਾ ਮੈਂ ਤਾਂ ਆਪ ਪੱਕਾ ਮੰਗਦਾ।
ਹਾਂ,
ਆ ਫੜ
ਆ ਸਾਡੇ Rajwinder ਦਾ ਮੁੰਡਾ ਭਾਈ,
ਉਹਨਾਂ ਕੋ ਗੋਡੇ ਗੁੱਡੇ ਤੇ ਮਾਰੀ ਕਿਸੇ ਦੇ।
ਉਧਰ ਤੇ ਘੁੰਮ ਗਿਆ।
ਲੈ ਫੜਾ।
ਇੱਧ- ਇੱਧਰ ਆ ਜਾ, ਇੱਧਰ ਆ ਜਾ।
ਇਹਨਾਂ ਦਾ ਖਾਊ ਉੱਤੇ ਤੋਂ
ਇਸ ਦੇ ਮਾਰੋ, ਕੁਛ ਨਹੀਂ ਹੁੰਦਾ, ਘੁਮਾ ਕੇ ਹੱਸੋ ਨੇ।
ਤਾਂ ਰੱਖ।
ਬਈ ਚਾਚਾ ਪਿੱਛੇ ਖੜੀ ਹੈ ਅਗਲੀ ਮੀਟ ਹੋਊਗੀ।
ਅਗਲੀ ਮੀਤ ਹੋਊ ਛੁੱਟੀ ਯਾਰ।
ਓਏ ਕਹਿ ਜਿੱਤੇ ਨੇ? ਹਜੇ ਤੱਕ ਇੱਕੋ ਹੀ ਜਿੱਤਿਆ।
ਇੱਕ ਜਿੱਤਿਆ ਹਜੇ ਤੱਕ, ਦੂਜਾ ਹਾਂ ਉਹ ਉੱਧਰ ਜਾ।
ਦੋ ਦੋ
ਚੱਲ ਉਹਨੂੰ ਦੇ ਦਾਂਗੇ ਆਪਾਂ ਵਧੀਆ, ਸਾਰਿਆਂ ਨੂੰ ਨਿਆਮ ਦਾ ਸਾਰਿਆਂ ਨੂੰ ਦੇਵਾਂਗੇ ਯਾਰ, ਮਾਨਦਾਨ ਸਾਰਿਆਂ ਦਾ ਕਰਾਂਗੇ ਬਈ।
ਬਸ ਬਾਲਾ ਨਾ ਕਸ ਲੈ।
ਦੂਜਾ ਉਹ ਸੀਗਾ, ਤੂੰ ਆ ਗਿਆ, ਦੂਜਾ ਹੈਗਾ।
ਚੱਲ ਬਈ, ਇੱਧਰ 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 ਹੋ ਸਾਰੇ।
ਚਲੋ ਦੂਜਾ
ਲਾਸਟ ਤੇ ਲਾ ਲੈ ਇਹਨੂੰ, ਲਾਸਟ ਤੇ ਲਾ ਲੈ, ਲਾਸਟ ਤੇ
ਆ ਰਿਹਾ ਵੀ ਆ ਦੇਖ, ਪੈਰ ਤੋਂ ਨਿਕਲੇਗਾ। ਯਾਰ ਬਈ, ਉਹ ਕਿੱਥੇ ਮਾਰ ਗਿਆ? ਉਹ ਕਿੱਥੇ ਮਾਰ ਗਿਆ ਓਏ?
ਹਾਂ ਠੀਕ ਹੈ, ਬਹੁਤ ਬਹੁਤ ਵਧੀਆ ਕੋਸ਼ਿਸ਼ ਹੈ ਮੁੰਡੇ ਦੀ ਨਾ ਬਈ।
ਇੱਥੇ ਮਾਰ ਗਿਆ।
ਓਏ ਪਰਾਂ ਹਟ ਜਾ, ਖੜ ਜਾ।
ਆਹ ਕੋਟਾ ਹੀ ਨੇ ਇਹਨੂੰ।
ਆ ਤਾਂ ਬੰਨਣਾ ਤੇ ਹੁਣ ਨੂੰ ਆਉਂਦੇ।
ਇਹ ਕਹਿੰਦਾ ਮੇਰੇ ਬਣਦਾ ਨਹੀਂ, ਇਹ ਨਹੀਂ ਬਣਦਾ ਮੈਂ।
ਇੱਧਰ ਇੱਧਰ ਹੋ ਜਾ ਓਏ, ਸਾਈਡ ਤੇ ਰਹੋ।
ਜੇ ਅੱਛਾ ਦੇਖਣ ਦੀ ਜਾਂਦੀ ਹੈ, ਡੰਡਾ ਡੰਡਾ ਰੱਖਣਾ ਦੋ।
ਕੋਈ ਨਹੀਂ ਕੋਈ ਨੀ।
ਚੱਲ
ਮੈਂ ਚੁੱਪ ਕਰੋ ਇੱਕ ਮਿੰਟ, ਬੋਲਣਾ ਨਹੀਂ ਕਿਸੇ ਨੇ। ਚੱਲੇ ਜਾਣ ਤੋਂ ਉਹਨੂੰ ਜੱਜਮੈਂਟ ਦਾ ਪਤਾ ਲੱਗ ਜਾਂਦਾ ਬੰਦੇ ਨੂੰ।
ਓ ਹੱਥ ਜੋੜੇ ਡੰਡਾ ਛੱਡੀਏ ਦੁਬਾਰਾ।
ਹੱਥ ਨਹੀਂ ਛੱਡਣਾ ਵੀ ਇਸ ਦੇ ਹੋਰ ਵੱਜੂਗਾ ਐਵੇਂ।
ਜੋ ਰਹਿ ਗਿਆ।
ਚੱਲ ਬਈ, ਇੱਧਰ ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਹੈਰੀ, ਇੱਧਰ ਆਓ ਪੁੱਤ, ਸਾਰੇ ਇੱਧਰ ਆਓ, ਸਾਰੇ ਸਾਰੇ ਬੱਚੇ ਇੱਧਰ ਆਓ ਪੁੱਤ, ਸਾਰੇ ਸਿਆਣੇ ਬੱਚੇ।
ਤੇ ਰੱਖਣਾ ਹੈ।
ਹਾਂ, ਇੱਧਰ ਖੜ ਜਾਓ।
ਸੈਕਿੰਡ ਆ।
ਹਾਂ, ਸੈਕਿੰਡ ਰਾਉਂਡ ਤੇ ਤੁਹਾਨੂੰ ਦਿਖਾਵਾਂਗੇ। ਇੱਧਰ ਆਓ ਪੁੱਤ, ਇੱਧਰ ਆਓ।
ਨਾ ਤੂੰ ਨਾ ਬੰਨੀ ਬਸ ਲੈ ਵੀ ਇਹਦੇ ਨਾਲ ਬੰਨੇ ਨੂੰ ਤੋਂ ਬਾਅਦ ਡੰਡਾ ਇਹਨੂੰ ਫੜਾ ਦੇ, ਠੀਕ ਹੈ?
ਫੜਾ ਡੰਡਾ ਓਏ।
ਡੈਡੀ ਆਊਟ ਨਾ ਆਊਟ ਆ।
ਪਰਾਂ ਹਟ ਜਾ, ਪਰਾਂ ਹਟ ਜਾ ਓਏ। ਰਾਉਂਡ ਚਾਲੂ ਇਹਨਾਂ ਦਾ।
ਆ ਜਾ,
ਕਿਹੜਾ ਇਹਨੇ ਇਹਨੇ ਉਹ ਕਰਿਆ ਸੀ?
ਓਏ ਮਾਰੇ ਡੰਡਾ ਬਸ ਲੈ ਫੜ, ਚੱਲ ਮਾਰ ਜਾ ਕੇ।
ਹਾਂ
ਚੱਲ
ਅੱਖਾਂ ਬੰਦ।
ਹਾਂ, ਨਿੱਕਾ ਬੱਚਾ।
ਆਈ ਬਣਾਈ ਬਈ,
ਹਾਂ ਹਾਂ ਬਈ, ਛੋਟੇ ਛੋਟੇ ਬੱਚਿਆਂ ਨੂੰ ਆਪਾਂ ਨਾ ਵਧੀਆ
ਅੱਖਾਂ ਮੀਚ ਕੇ। ਹਾਂ ਹਾਂ, ਚੱਲ ਚੱਲ ਚੱਲ, ਅੱਖਾਂ ਮੀਚ ਕੇ ਮਾਰ ਚੱਕ।
ਟ੍ਰੇਨਡ ਹੋਣਗੇ ਯਾਰ ਇਹ। ਹਾਂ
ਆ ਜਾ ਹੁਣ ਇੱਧਰ ਆ ਜਾ।
ਬਈ ਬਾਲ ਕੀ ਮਰਜ਼ੀ ਹੈ।
ਲੈ ਵੀ, ਜਿਹੜਾ ਇਹਨਾਂ ਗੱਲ ਸੁਣੋ ਇੱਕ ਮਿੰਟ ਬਈ, ਠੀਕ ਹੈ?
ਇੱਕ ਮਿੰਟ ਬੰਦ ਕਰ ਲੈ, ਬੰਦ ਕਰ ਲੈ।
ਜਿਹੜਾ ਫਸਟ ਆਇਆ ਸੀ ਨਾ, ਆਪਾਂ ਨੂੰ ਇੱਕ ਆਪਾਂ ਨੂੰ ਪ੍ਰਾਈਜ਼ ਦੇ ਦੀ ਆਪਾਂ।
ਆਓ ਦੇ ਬਈ। ਉਹ ਉਰੇ ਖੜਦਾ ਤੂੰ।
ਕਿਹੜਾ ਫਸਟ ਕਿਹੜਾ ਹੈ?
ਉਹ ਸੈਕਿੰਡ ਮੈਂ।
ਉਹ ਨਹੀਂ ਹੈਗਾ, ਉਹ ਤੀ।
ਉਹ ਵੀ ਤਿੰਨ ਰਾਉਂਡ ਕਰਾਉਣੇ ਨੇ।
ਲੈ ਬਈ, ਹਾਂ, ਇਹ ਪ੍ਰਾਈਜ਼ ਦਾ, ਠੀਕ ਹੈ।
ਲੇਬਲ ਲੇਬਲ ਲਵੇ ਲੱਗਾ ਨਿਆਮ ਦੇ ਕੇ ਉਹਨੂੰ।